领哥 ਸultanpur Lodhi ਆ ਰਿਆ ਨੇ ਅੱਜ ਜਿੰਨਾ ਪਿਆਰ ਦਿਖਾਣਾ ਸਰਦਾਰ ਸੱਜਣ ਸਿੰਘ ਚੀਮਾ ਜੀ ਅਰਜਨ ਬਾਡੀ 30 ਹਲਕਾ ਚਾਰਜ ਇਹਨਾਂ ਦਾ ਇੱਥੇ ਵਰਕਰਾਂ ਦਾ ਆਗੂਆ ਦਾ ਪਿਆਰ ਵੇਖ ਕੇ ਬੜਾ ਵਧੀਆ ਲੱਗਾ ਮੈਂ ਧੰਨਵਾਦ ਵੀ ਕਰਦਾ ਚੀਮਾ ਸਾਹਿਬ ਦਾ ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸਦੇ ਤੇ ਅੱਜ ਵਰਕਰਾਂ ਦੀ ਇੱਥੇ ਅਸਲ ਤੇ ਸਾਡੀ ਮੀਟਿੰਗ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਆ ਤੇ ਵਰਕਰਾਂ ਦੀ ਜਿਹੜੀ ਮੀਟਿੰਗ ਆ ਉਹ ਇੱਕ ਵੱਡਾ ਇਕੱਠ ਦਾ ਰੂਪ ਧਾਰ ਗਈ ਤਮੈ ਇਥੇ ਆਏ ਕਿ ਤੁਹੇ ਬੇਤੀ ਦਾ ਧੰਨਵਾਦ ਕਰਦਾ ਬਲਾਕ ਪ੍ਰਧਾਨਾਂ ਦਾ ਸਰਕਲ ਪ੍ਰਧਾਨ ਜਿਹੜੇ ਪਿੰਡਾਂ ਦੇ ਪ੍ਰਧਾਨ ਨੇ ਬੂਤ ਚਾਰਜ ਨੇ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਸਾਡੀ 리ਡ ਦੀ ਹੈ ਸਾਰਾ ਕੇਡਰ ਜਿਹੜਾ ਇੰਨੀ ਸਾਨੂੰ ਇਥੋਂ 2024 ਦੀ ਜਿਹੜੀ ਲੋਕ ਸਭਾ ਆ વિધાનસભા ਸੁਲਤਾਨਪੁਰ ਲੋਧੀ ਤੋਂ ਆਪਦੇ ਭਰਾ ਨੂੰ ਵੱਡੀ ਲੀਡ ਦਿਵਾ ਕੇ ਭੇਜਣਾ ਤੇ ਮੈਂ ਨਾਲ ਇਹਨਾਂ ਤੇ ਵਾਦਾ ਵੀ ਕਰਦਾ ਜਿੰਨੀ ਲੀਡ ਹੈ ਵਧਾ ਦੇਣੇ ਜੋਨੀਆਂ ਗਰਾਂਟਾ ਦੀਆਂ ਨੇਰੀਆਂ ਲਿਆ ਦਾਂਗੇ ਵਿਕਾਸ ਦੀਆਂ ਛਟੀਆਂ ਲਾ ਦਾਂਗੇ ਇੱਥੇ ਬਸ ਬੇਨਤੀ ਇਹੋ ਆ ਵੀ ਜਿਹੜੀ 2022 ਦੇ ਵਿੱਚ ਚੂਕ ਰਹਿ ਗਈ ਆ ਉਹ ਚੂਕਦਾ ਜਿਹੜਾ ਹੁਣ ਪੂਰੇ ਦਾ ਪੂਰਾ ਜ਼ੋਰ ਲਾ ਕੇ ਉਹਨੂੰ ਭੁੱਲਣ ਨੂੰ ਹੁਣ ਇਹ ਖਤਮ ਕਰ ਦੇਣਾ ਜਿਹੜੀ ਅੱਗੇ ਆਪਾਂ ਕਪੂਰਥਲਾ ਤੇ ਸਰਤਾਰਪੁਰ ਲੋਧੀ ਦੋ ਸੀਟਾਂ ਇਹ ਬੈਠੇ ਆਂ ਪਾਸੇ ਉਹ ਵੀ ਦੋਵੇਂ ਸੀਟਾਂ ਦੋਵੇਂ ਵਿਧਾਨ ਸਭਾ ਲੋਕ ਸਭਾ ਕੁਡੂਰ ਸਾਹਿਬ ਨੂੰ ਜਿਤਾਈਏ ਤੇ ਜਿਹਦੀ ਸਰਕਾਰ ਆ ਪੰਜਾਬ 'ਚ ਉਹਦੇ ਐਮਪੀ ਬਣ ਕੇ ਤੇ ਵਿਕਾਸ ਵੀ ਵੱਧੂਗਾ ਜਿਹੜੇ ਸੈਂਟਰ ਨੇ ਪੈਸੇ ਰੋਕੇ ਆ ਉਹ ਪੈਸੇ ਜਦੋਂ ਇੰਡੀਆ ਲਾਈਨ ਤੇ ਸਾਡੀ ਸਰਕਾਰ ਬਣ ਗਈ ਉਹ ਪੈਸੇ ਤੇ ਆਉਣੇ ਹੀ ਆਉਣੇ ਆ 5 ਕਰੋੜ ਜਿਹੜੀ ਐਮਪੀ ਦੀ ਅਖਤਿਆਰੀ ਗ੍ਰਾਂਟ ਹੈ ਉਹ ਵੀ ਆਉਣੀ ਆ ਨਾਲ ਸੈਂਕੜੇ ਕਰੋੜ ਹੋਰ ਪੈਕੇਜ ਲੈ ਕੇ ਆਵਾਂਗੇ ਯਾਰ ਸਾਡਾ ਏਰੀਆ ਗੁਰੂਆਂ ਦੀ ਚਰਨਛੋਹ ਪ੍ਰਾਪਤ ਏਰੀਆ ਆ ਇੱਥੇ ਦੇ ਬਾਬੇ ਨਾਨਕ ਨੇ 13-13 ਟੋਲੇ ਇੱਥੇ ਜਿੰਨੇ ਪੈਸੇ ਮੰਗਾਗੇ ਬਾਬੇ ਨਾਨਕਾ ਭਈ ਪੈਸੇ ਦਵਾਦਨੇ ਆਪੇ ਹੀ ਕਿਰਪਾ ਹੋ ਜਣੀ ਆ ਤੇ ਬਾਬੇ ਨਾਨਕ ਦੀ ਕਿਰਪਾ ਹੋ ਜਣੀ ਆ ਸੱਚੇ ਪਾਤਸ਼ਾਹ ਦੀ ਮੱਥਾ ਟੇਕ ਕੇ ਇੱਥੋਂ ਜਾਵਾਂਗੇ ਸਰਕਾਰ ਇੰਡੀਆ ਲਈ ਤੀ ਬਣੂਗੀ ਲਾਜ ਦੀ ਭੁੱਲਰ ਨੂੰ ਬਾਬੇ ਨਾਨਕ ਦੀ ਚਰਨਛੋਹ ਪ੍ਰਾਪਤ ਧਰਤੀ ਵਾਲੇ ਲੋਕ ਜਿਤਾ ਕੇ ਭੇਜਣਗੇ ਸਾਬਕਾ ਕਾਕਲੀ ਮੰਤਰੀ ਤੇ ਨੌਪੁੱਤ ਭਾਜਪਾ 'ਚ ਸ਼ਾਮਲ ਹੋਏ ਨਹੀਂ ਉਹਨਾਂ ਵੱਲੋਂ ਆਈਐਸਏ ਉਹਦੇ ਤੋਂ ਅਸਤੀਫਾ ਦਿੱਤਾ ਗਿਆ ਪਰ ਅੱਜ ਸੀਐਮ ਸਾਹਿਬ ਵੱਲੋਂ ਜਿਹੜਾ ਉਹਨਾਂ ਦਾ ਅਸਤੀਫਾ ਨਾਮ ਮਨਜ਼ੂਰ ਕਰ ਦਿੱਤਾ ਗਿਆ ਉਹ ਬੀਜੇਪੀ 'ਚ ਸ਼ਾਮਲ ਹੋ ਗਿਆ ਜੀ ਵੇਖੋ ਕਾਕਲੀ ਦਲ ਦਾ ਪਤਨ ਹੋ ਗਿਆ ਕਾਂਗਰਸ ਦਾ ਵੀ ਪਤਨ ਹੋ ਗਿਆ ਇਹਨਾਂ 'ਚੋਂ ਵੱਡੇ-ਵੱਡੇ ਲੀਡਰ ਤੇ ਉਹਨਾਂ ਦੇ ਨੌਹਾਂ ਪੁੱਤ ਵੇਖੋ ਕਿਵੇਂ ਭੱਜ-ਭੱਜ ਕੇ ਪੈਸੇ ਲੈ ਲੈ ਬੀਜੇਪੀ 'ਚ ਵੱੜਦੇ ਜਾਂਦੇ ਆ ਇਹਨਾਂ ਪੈਸੇ ਲੈ ਆ ਪੈਸੇ ਲੈ ਕੇ ਈਡੀ ਦੇ ਡਰੋਂ ਧਮਕੀਆਂ ਤੋਂ ਇਹ ਭੱਜ-ਭੱਜ ਕੇ ਬੀਜੇਪੀ 'ਚ ਜਾਂਦੇ ਆ ਬੀਜੇਪੀ ਨੂੰ ਪੰਜਾਬ ਦੇ ਲੋਕ ਮ ਬੀਜੇਪੀ ਉਹ ਪਾਰਟੀ ਆ ਜਿਨੇ ਸਾਡੀ ਕਿਸਾਨੀ ਦਾ ਕਹਾਣ ਕੀਤਾ ਜਿਨੇ ਸਾਡਾ 750 ਕਿਸਾਨ ਦਿੱਲੀ ਕਤਲ ਕੀਤਾ ਆ ਆ ਹੁਣ ਫੇਰ ਹਰਿਆਣੇ ਦੇ ਪਾਰਟੇ ਜਦੋਂ ਸਾਡੇ ਕਿਸਾਨ ਦਿੱਲੀ ਚੱਲੇ ਆ ਸ਼ੁਭਕਰਨ ਸਦਾ ਭਰਾ ਕਿਸਾਨ ਉਹਨੂੰ ਸ਼ਹੀਦ ਕਰਤਾ ਕਿੰਨੇ ਸਾਡੇ ਕਿਸਾਨਾਂ ਦੀਆਂ ਲਤਾਪਾਵਾਂ ਤੋੜੀਆਂ ਕਿੰਨੇ ਕਿਸਾਨ ਜੇਲਾ ਚ ਬੰਦ ਕੀਤੇ ਆ ਅਜੇ ਕਈ ਕਿਸਾਨ ਸਾਡੇ ਲਾਪਤਾ ਜਿਨ੍ਹਾਂ ਦਾ ਪਤਾ ਹੀ ਨਹੀਂ ਇਹ ਉਹ ਬੀਜੇਪੀ ਪਾਰਟੀ ਆ ਜਿਨੇ ਸਾਡੇ ਪੰਜਾਬੀਅਤ ਨੂੰ ਖਤਮ ਕਰ ਲਈ ਸਾਡੀਆਂ ਜ਼ਮੀਨਾਂ ਖੋਣ ਲਈ ਸਾਡੇ ਕੀਮਤੀ ਪਾਣੀ ਖੋਣ ਲਈ ਨਿਗਾਟ ਕਾ ਕੇ ਬੈਠੀ ਆ ਪਰ ਪੰਜਾਬ ਦੇ ਲੋਕ ਬੀਜੇਪੀ ਨੂੰ ਕਦੀ ਵੀ ਮੂੰਹ ਨਹੀਂ ਲਾਉਣਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਜੀਤ ਸਿੰਘ ਅਤੇ ਮੁੱਖ ਮੰਤਰੀ ਪੰਜਾਬ ਦੇ ਖਿਲਾਫ ਜਿਹੜੀ ਹੈ ਇਲੈਕਸ਼ਨ ਚ ਚੱਲੀ ਜਾ ਰਹੀ ਹੈ। ਉਹ ਦੋਸ਼ ਰਿਹਾ ਹੈ ਕਿ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਤੋਂ ਹੋ ਰਹੀ। ਦੇਖੋ ਕੋਈ ਸਰਕਾਰੀ ਮਸ਼ੀਨਰੀ ਦੁਰਵਤੋਂ ਨਹੀਂ ਹੁੰਦੀ। ਜਦੋਂ ਕੋਈ ਡਰਦਾ ਹੋਵੇ ਨਾ ਜਦੋਂ ਕਿਸੇ ਨੂੰ ਡਰ ਹੋਵੇ ਕਿ ਮੈਂ ਹਾਰ ਜਾਣਾ। ਕੋਈ ਇਤਨਾ ਸ਼ਿਕਾਇਤਾਂ ਚਕੂਤਾ ਲਾ ਕੇ ਥਰਦਾੰਦਾ ਮੇਰੇ ਕਰਨਤਾਰ ਜ਼ਿਲ੍ਹੇ ਦੀ ਗੱਲ ਆ ਜਦੋਂ 2022 ਦੀ ਇਲੈਕਸ਼ਨ ਸੀ 400 ਤੇ 15 ਕੇ ਸ਼ਿਕਾਇਤਾਂ ਟੋਟਲ ਹੋਈਆਂ ਸੀ। ਜੀਦੇ ਚੋਂ 395 ਸ਼ਿਕਾਇਤਾਂ ਮੇਰੀਆਂ ਕੱਲੇ ਦੀਆਂ ਦੇਸ਼ਪ੍ਰਤਾਪ ਕੈਰੋਨੇ ਅਕਾਲੀ ਦਲ ਨੇ ਕੀਤੀਆਂ ਸੀ। ਚਲਾਜੀ ਦੇ ਭੁੱਲਰ ਫੇਰ ਤੇ ਉੱਤੇ ਗਿਆ। ਇਹ ਵੇਖਿਓ ਇਸ ਤਰ੍ਹਾਂ ਹੀ ਹੋਣਾ ਵਾਜ ਦੀਆਂ ਮਰਜੀ ਸ਼ਿਕਾਇਤਾਂ ਕਰਦਾ ਸੁਖਬੀਰ ਬਾਦਲ ਹਣੀ ਅਕਾਲੀ ਦਲ ਵਾਲੇ। ਜਿਤਨਾ ਆਮ ਆਦਮੀ ਪਾਰਟੀ ਨੇ 13 ਦੇ 13 ਮੀਤਵਾਰ ਲੋਕ ਸਭਾ 'ਚ ਪਹੁੰਚਣਗੇ ਅਸੀਂ ਆਪਦੇ ਹੱਕ ਹਕੂਕ ਆਵਦੀ ਕਲਮਾਂ ਲੈ ਕੇ ਆਵਾਂਗੇ ਪੰਜਾਬ ਨੂੰ ਸੋਨੇ ਦੀ ਜਿਹੜੀ ਤੇ ਸੋਨੇ ਦੀ ਜਿਹੜੀ ਫੇਰ ਬਣਾ ਦੇਵਾਂਗੇ। ਹੋਰ ਸਭ ਤੋਂ ਅਕਾਲੀ ਦਲ ਵੱਲੋਂ ਵਿਕਰਮਜੀਤਿਆ ਤੇ ਕਾਂਗਰਸ ਵੱਲੋਂ ਰਾਣਾ ਪਰਿਵਾਰ ਦੇ ਨਾਂ ਦੀ ਚਰਚਾ ਹੋ ਰਹੀ ਹੈ ਕਿਵੇ ਜਿਹੜਾ ਮਰਜ਼ੀ ਆ ਜੇ ਐਰਕਮ ਮਾਜ ਕੇ ਭੇਜਣਗੇ ਖਰੂਰ ਸਾਹਿਬ ਵਾਲੇ ਰਾਣੀ ਨੂੰ ਅੱਗੇ 2009 ਵੀ ਮਾਜਿਆ ਇੱਕ ਡੁਰਦਾ ਵਾਲਿਆਂ ਨੇ ਭਜੰਦਿਆ ਰਾਣਾ ਪਰੇ ਨੂੰ ਨਾਦਪੁਰ ਦਾ ਵੱਲੋਂ ਜੇ ਨੂੰ ਮਰਜ਼ੀ ਭੱਜ ਲੈ ਜੀ ਵਾਲੇ ਜੀ ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਨੇ ਔਰ ਕਿਤੇ ਜੇ ਕਿ ਇਸ ਵਾਰ ਬਹੁਤ ਵੱਡੀ ਮੀਟ ਦਾ ਅਸੀਂ ਇਹ ਕਹਿਣੇ ਜੀ ਚਾਹਣਾ ਬੇਕੋ ਉਹਦੇ ਪਰਿਵਾਰ ਨੂੰ ਬਚਾਉਂਦੇ ਫਿਰਦੇ ਹੁਣ ਢੱਲਾ ਗਿਆ ਹੈ ਵਿਚਾਰਾ ਗੋਗੜਵੜੀ ਤਗੜੀ ਆ ਵਿੱਚ ਕਈ ਕੋਈ ਤੇ ਪਾਇਆ ਉਹ ਪਟਾਇ ਨਹੀਂ ਜਾਂਦਾ ਢਿੱਲਾ ਹੋ ਗਿਆ ਤੇ ਹੁਣ ਮੈਂ ਤੇ ਇਹਨਾਂ ਰਾਮ ਰੂਮ ਕਰੇ ਹੁੰਦਾ ਉਮਰ ਦੀ ਕੀ ਸਿਆਸਤ ਕਰਨ ਦੀ ਅੱਜ ਦੀ ਜਿਹੜੀ ਸਿਆਸਤ ਆ ਨਾ ਉਹ ਨੌਜਵਾਨਾਂ ਦੀ ਆ ਬੁੱਢੇ ਬਾਪੂ ਨੇ ਬਜ਼ੁਰਗ ਨੇ ਆਰਾਮ ਕਰਨ ਵੜੇ ਵੜੇ ਢੇਡੇ ਆ ਸੋਖ ਲੈਣ ਬਾਦੂ ਜਾਇਦਤ ਬਣਾ ਲਈ ਇਹਨਾਂ ਨੇ ਇਹਨਾਂ ਦੇ ਬਾਬੇ ਆ ਦਾਦੇ ਆ ਨੇ ਹੁਣ ਸੋਖ ਲੈਣ ਇਹਨਾਂ ਦਾ ਸਿਆਸਤ ਕਰਨ ਦਾ ਮਿਲਣਾ ਨਹੀਂ ਗਾ ਜੇਕਰ ਮਜੀਠੀਆ ਨਾਮ ਦੇ ਦੱਸੇ ਉਹ ਤਾਂ ਕਹਿੰਦੇ ਆ ਉਹ ਮਜੀਠੀਆ ਆ ਜੇ ਭਾਵੇਂ ਅਰਸ਼ਿਮਰਤ ਆ ਜੇ ਤਾਂ ਮਾਂਜਣਗੇ ਖਡੂਰ ਸਾਹਿਬ ਵਾਲੇ ਮਜੀਠੀਆ ਕੋਈ ਇਹ ਫੜਾ ਵੀ ਉਤੋਂ ਉਤਰਿਆ ਅਸਮਾਨ ਤੋਂ ਉਤਰਿਆ ਮਜੀਠੀਏ ਬਾਰੇ ਲੋਕ ਜਾਣਦੇ ਆ ਅਮਰਸਰ ਵਾਲਿਆਂ ਵੀ ਅੱਗੇ ਰਾਇਆ ਵੀ ਜੀਠੀਏ ਨੂੰ ਇੱਥੇ ਆਉਂਗੇ ਇੱਥੋਂ ਵੀ ਰਹਿਣਗੇ ਲੋਕ ਫਿਕਰ ਨਾ ਕਰੋ ਇਹ ਉਹ ਕਾਲੀ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਨਨੇ ਤਖਤੇ ਤਾਜ ਦੇਣਾ ਇਹਨਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਮੱਥਾ ਲਾ ਲਿਆ ਜਿਨਨੇ ਜਿਨਨੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਮੱਥਾ ਲਾਇਆ ਉਹ ਕਦੀ ਤਾਕਤ 'ਚ ਕਦੀ ਸਤਾਜ ਨਹੀਂ ਆ। ਭੁੱਲੋ ਸਾ ਬੇਦਵੀ ਨੂੰ ਲੈ ਕੇ ਤੁਹਾਡੇ ਹੀ ਐਮਐਲਏ ਵਿਜੇ ਕੁਮਰ ਪ੍ਰਤਾਪ ਸਿੰਘ ਜਿਹੜੇ ਆ ਸਰਕਾਰ ਦੇ ਖਿਲਾਫ ਰਹਿੰਦੇ ਆ ਕੀ ਕਹੋ। ਵੇਖੋ ਜਿਹੜੇ ਬੇਦਵੀ ਦੇ ਦੋਸ਼ੀ ਆ ਉਹਨਾਂ ਤੇ ਸਰਕਾਰ ਭਗਵੰਤ ਸਿੰਘ ਮਾਨੇ ਸਰਕਾਰ ਆਉਂਦੇ ਆਂ ਚਾਰ ਸੀਟ ਤੇ ਉਹਨਾਂ ਦੇ ਨਾਂ ਪਾਏ ਆ ਪਰਚੇ ਦਰਜ ਕੀਤੇ ਆ। ਉਹ ਚ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਨਹੀਂ ਆ ਸੁਖਬੀਰ ਸਿੰਘ ਬਾਦਲ ਦਾ ਨ ਜਿਹੜੇ ਦੋਚੀ ਆ ਜੇ ਕੋਈ ਹੋਰ ਵੀ ਦੋਚੀ ਹੋਊਗਾ ਸਰਦਾਰ ਭਗਵੰਤ ਸਿੰਘ ਮਾਨ ਉਹਨੂੰ ਸਜ਼ਾ ਦੇਣਗੇ ਬੇਅਦਬੀ ਦੇ ਦੋਚੀਆਂ ਨੂੰ ਕਦੇ ਹੀ ਬਖਸ਼ਿਆ ਨਹੀਂ ਜਾਊਗਾ ਜਿਹੜਾ ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਦੇ ਵਿੱਚ ਸ਼ਾਮਲ ਆ ਉਹਨੂੰ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਬਖਸ਼ਣ ਨਹੀਂਗੀ ਉੱਤੇ ਵੱਧ ਤੋਂ ਵੱਧ ਸਖਤ ਤਾਰਾ ਲਾ ਕੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਜਿਸ ਤਰ੍ਹਾਂ ਅਮਰਪਾਲ ਸਿੰਘ ਨੂੰ ਲੈ ਕੇ ਜਿਹੜਾ ਪੰਜਾਬ ਸਰਕਾਰ ਨੇ ਐਨਐਸ ਤੇ ਜਿਹੜਾ ਉਹ ਪੰਜਾਬ ਸਰਕਾਰ ਨਹੀਂ ਲਾਇਆ ਸੈਂਟਰ ਨੇ ਲਾਇਆ